Punjab ਦੇ ਰਾਜਸੀ ਤੇ ਧਾਰਮਿਕ ਗਲਿਆਰਿਆਂ ਦੇ ਵਿੱਚ ਨਿੱਤ ਕੋਈ ਵੱਖਰੇ ਰੂਪ ਦੇ ਵਿੱਚ ਖਬਰ ਸਾਹਮਣੇ ਆ ਰਹੀ ਹੈ। ਖੈਰ, ਅੱਜ ਲੰਮੀ ਇੰਤਜ਼ਾਰ ਬਾਅਦ ਦਮਦਮਾ ਸਾਹਿਬ ਦੇ ਜਥੇਦਾਰ ਜਿਹੜੇ ਪਿਛਲੇ ਦਿਨੀਂ ਨਿਯੁਕਤ ਕੀਤੇ ਗਏ ਸੀ, ਐਲਾਨੇ ਗਏ ਸੀ, ਬਾਬਾ ਟੇਕ ਸਿੰਘ ਧਨੌਲਾ, ਉਹਨਾਂ ਦੀ ਜਿਹੜੀ ਤਾਜਪੋਸ਼ੀ ਹੁੰਦੀ ਹੈ। ਬਿਨਾਂ ਕਿਸੇ ਐਡਵਾਂਸ, ਕਹਿ ਸਕਦੇ ਹਾਂ ਕਿ ਗੁਪਤ ਲਿਹਾਜ਼ ਉੱਤੇ ਐਡਵਾਂਸ ਅਗਾਊਂ ਸੂਚਨਾ ਨਹੀਂ ਦਿੱਤੀ ਗਈ। ਖੈਰ, ਦੂਜੇ ਬੰਨੇ ਅਕਾਲੀ ਦਲ ਦੀ ਰਾਜਨੀਤੀ ਵੱਲ ਆਈਏ ਤਾਂ 13 ਜਿਹੜੀ ਹੈ ਅਪ੍ਰੈਲ ਨੂੰ ਵਿਸਾਖੀ ਉੱਤੇ ਦਮਦਮਾ ਸਾਹਿਬ ਵਿਖੇ ਹੀ ਸਿਆਸੀ ਪੱਧਰ ਦੀਆਂ ਰੈਲੀਆਂ ਦਾ ਜਿਹੜਾ ਸਿਲਸਿਲਾ ਹੈ ਉਹ ਵੇਖਣ ਨੂੰ ਮਿਲੇਗਾ। 13 ਤੋਂ ਪਹਿਲਾਂ ਅਕਾਲੀ ਦਲ ਮੇਨ ਸਟਰੀਮ ਦੀ ਜਿਹੜੀ ਹੈ ਉਹ ਪ੍ਰਧਾਨਗੀ ਦੀ ਚੋਣ, ਕੀ ਸੁਖਬੀਰ ਸਿੰਘ ਬਾਦਲ ਦੇ ਸਿਰ ਮੁੜ ਸਜੇਗਾ ਪ੍ਰਧਾਨਗੀ ਦਾ ਤਾਜ ਜਾਂ ਕੀ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਇਹ ਵਾਗਡੋਰ ਸੌਂਪੀ ਜਾ ਸਕਦੀ ਹੈ? ਤੇ ਤੀਜੇ ਬੰਨੇ ਜਿਹੜੀ ਹੈ ਸੁਧਾਰ ਧਿਰ, ਕਹਿ ਸਕਦੇ ਹਾਂ ਕਿ ਪੰਜ ਮੈਂਬਰੀ ਕਮੇਟੀ ਦੀ ਅਗਵਾਈ ਹੇਠ ਅੱਜ ਮਾਨਸਾ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਹੈ ਅਕਾਲੀ ਦਲ ਨੇ ਆਪਣੀ ਮਹਿਫਲ ਜਟਾਈ। ਖੈਰ, ਅੱਜ ਦੇ ਅਜਿਹੇ ਸਾਰੇ ਮਾਮਲੇ ਇਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਬਾਬਾ ਟੇਕ ਸਿੰਘ ਧਨੌਲਾ, ਲੰਮੀ ਇੰਤਜ਼ਾਰ ਦੇ ਬਾਅਦ ਉਹਨਾਂ ਦੀ ਤਾਜਪੋਸ਼ੀ ਹੁੰਦੀ ਹੈ। ਇਸ ਤੋਂ ਪਹਿਲਾਂ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲਦੀਆਂ ਰਹੀਆਂ ਕਿ ਸ਼ਾਇਦ ਟੇਕ ਸਿੰਘ ਦੀ ਬਜਾਏ ਕੋਈ ਹੋਰ ਸ਼ਖਸੀਅਤ ਇਸ ਜਥੇਦਾਰ ਦੀ ਉਪਾਧੀ ਉਹਦੇ ਸਿਰ ਸਜੇਗੀ। ਕਈ ਤਰ੍ਹਾਂ ਦੀਆਂ ਜਿਹੜੀਆਂ ਅਫਵਾਹਾਂ ਵੀ ਚੱਲਦੀਆਂ ਰਹੀਆਂ, ਚਰਚਾਵਾਂ ਵੀ। ਅਜਿਹੇ ਸਾਰੇ ਮਾਹੌਲ ਉੱਤੇ ਇੱਕ ਵਾਰ ਮਾਹੌਲ ਇੱਕ ਵਾਰ ਕਹਿ ਸਕਦੇ ਹਾਂ ਕਿ ਸ਼ਾਂਤ ਰੂਪ ਦੇ ਵਿੱਚ ਵੀ ਡਿੱਠਾ ਵੇਖਿਆ ਗਿਆ, ਪਰੰਤੂ ਅਚਨਚੇਤ ਅੱਜ ਦਿਨ ਚੜ੍ਹਨ ਤੋਂ ਬਾਅਦ ਕਹਿ ਸਕਦੇ ਹਾਂ ਕਿ ਸੂਰਜ ਦੀ ਜਿਹੜੀ ਲੋ ਜਦੋਂ ਗਰਮਾਹਟ ਰੂਪ ਅਖਤਿਆਰ ਕਰਦੀ ਹੈ ਤਾਂ ਬਾਬਾ ਟੇਕ ਸਿੰਘ ਧਨੌਲਾ ਨੂੰ ਜਿਹੜੀ ਹੈ ਤਾਜਪੋਸ਼ੀ ਦੀ ਜਿਹੜੀ ਰਸਮ ਉਹ ਨਿਭਾ ਦਿੱਤੀ ਜਾਂਦੀ ਹੈ। ਉਹਨਾਂ ਦੇ ਸਿਰ ਜਿਹੜੀ ਪੱਗ ਜਥੇਦਾਰ ਅਕਾਲ ਤਖਤ ਸਾਹਿਬ ਦੇ ਜਿਹੜੇ ਕਾਰਜਕਾਰੀ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਹੋਰ ਸਾਰੀ ਇਹ ਜਿਹੜੀ ਪ੍ਰਬੰਧਕੀ ਟੀਮ ਉਹ ਅਜਿਹੀ ਰਸਮ ਨਿਭਾਉਂਦੀ ਹੈ। ਖੈਰ ਡਾਕਟਰ ਸਾਹਿਬ, ਇਸ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ? ਹਾਲਾਂਕਿ ਜਦੋਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਕਹਿ ਸਕਦੇ ਹਾਂ ਕਿ ਕੇਸਗੜ੍ਹ ਸਾਹਿਬ ਵਿਖੇ ਜਿਹੜੀ ਹੈ ਨਵੀਂ ਉਪਾਧੀ, ਨਵੀਂ ਤਾਜਪੋਸ਼ੀ ਹੋਣੀ ਸੀ ਕੁਲਦੀਪ ਸਿੰਘ ਗੜਗੱਜ ਦੀ, ਤਾਂ ਇੱਕ ਦੋ ਦਿਨ ਪਹਿਲਾਂ ਸ਼੍ਰੋਮਣੀ ਕਮੇਟੀ ਗਲਿਆਰਿਆਂ ਦੇ ਵਿੱਚੋਂ ਜਾਂ ਕਹਿ ਲਈਏ ਕਿ ਅਕਾਲੀ ਦਲ ਦੇ ਹਲਕਿਆਂ ਦੇ ਵਿੱਚੋਂ ਗੱਲ ਸਾਹਮਣੇ ਆ ਗਈ ਸੀ ਕਿ ਇੰਨੀ ਤਰੀਕ ਨੂੰ, ਕਹਿਣ ਦਾ ਭਾਵ ਕਿ ਹੋਲੇ ਮਹੱਲੇ ਤੋਂ ਪਹਿਲਾਂ ਜਿਹੜੀ ਹੈ ਉਹ ਤਾਜਪੋਸ਼ੀ ਹੋਏਗੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ। ਭਾਵੇਂ ਕਿ ਸਵੇਰੇ ਵਕਤੇ ਸਵਖਤੇ ਇਹ ਮਾਮਲਾ, ਉਸ ਵੇਲੇ ਇਹ ਰਸਮ ਹੋਈ, ਕਈ ਵਿਵਾਦ ਵੀ ਉਸਨੇ ਛੱਡੇ, ਪਰ ਅੱਜ ਜਿਹੜੀ ਹੈ ਬਾਬਾ ਟੇਕ ਸਿੰਘ ਧਨੌਲਾ ਦੀ ਬਤੌਰ ਜਥੇਦਾਰ ਜਿਹੜੀ ਉਪਾਧੀ ਹੈ, ਤਾਜਪੋਸ਼ੀ ਹੈ, ਉਹ ਕਹਿ ਸਕਦੇ ਹਾਂ ਕਿ ਇਸ ਤੋਂ ਪਹਿਲਾਂ ਪ੍ਰੋਗਰਾਮ ਨਹੀਂ ਸੀ ਕੋਈ, ਲੁਕ ਲੁਕਾ ਕੇ ਇਹ ਪ੍ਰੋਗਰਾਮ ਰੱਖਿਆ ਗਿਆ, ਭਾਵੇਂ ਕਿ ਅਮਨਪੂਰਵਕ ਤੇ ਵਿਧੀ ਵਿਧਾਨ ਤਹਿਤ ਹੀ ਸਿਰੇ ਚੜ੍ਹਿਆ, ਪਰ ਕਈ ਸਵਾਲ ਜ਼ਰੂਰ ਛੱਡ ਗਿਆ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ, ਪਿਛਲੇ ਸਮੇਂ ਤੋਂ ਜਿਵੇਂ ਕਿ ਸਿੱਖ ਰਾਜਨੀਤੀ ਦੇ ਵਿੱਚ, ਖਾਸ ਤੌਰ ਤੇ ਅਕਾਲੀ ਰਾਜਨੀਤੀ ਦੇ ਬੜੇ ਉਬਾਲ ਆ ਰਹੇ ਨੇ, ਬੜੇ ਉਥਲ ਪੁਥਲ ਹੋ ਰਹੀ ਹੈ ਤੇ ਨਾਲ ਹੀ ਇਹ ਜਿਹੜੀ ਧਾਰਮਿਕ ਸਾਡੀਆਂ ਸੰਸਥਾਵਾਂ ਸੀ, ਇਹਨਾਂ ਦੇ ਜਥੇਦਾਰਾਂ ਸੰਬੰਧੀ ਵੀ ਕਾਫੀ ਕੁਝ ਉੱਭਰ ਕੇ ਸਾਹਮਣੇ ਆਇਆ। ਪੁਰਾਣੇ ਜਥੇਦਾਰ ਬਦਲੇ ਗਏ ਨੇ ਤੇ ਨਵੇਂ ਜਥੇਦਾਰ ਨਿਯੁਕਤ ਕੀਤੇ ਗਏ ਨੇ। ਇਹਨਾਂ ਦੇ ਵਿੱਚੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਨੇ ਤਾਂ ਪਿਛਲੇ ਮਹੀਨੇ ਆਪਣਾ ਸੇਵਾ ਸੰਭਾਲ ਲਈ ਸੀ, ਪਰੰਤੂ ਬਾਬਾ ਟੇਕ ਸਿੰਘ ਧਨੌਲਾ ਜੀ, ਜਿਨ੍ਹਾਂ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨਿਯੁਕਤ ਕੀਤਾ ਗਿਆ, ਉਹਨਾਂ ਦੀ ਸੇਵਾ ਸੰਭਾਲ ਹਾਲੇ ਵਿਚਕਾਰ ਹੀ ਸੀ। ਇਹ ਵੀ ਕਿਆਸਰਾਈਆਂ ਲਾਈਆਂ ਜਾ ਰਹੀਆਂ ਸਨ ਵੀ ਸ਼ਾਇਦ ਬਾਬਾ ਟੇਕ ਸਿੰਘ ਧਨੌਲਾ ਆਪਣੇ ਵੱਲੋਂ ਪਿੱਛੇ ਹਟਣਾ ਚਾਹ ਰਹੇ ਨੇ ਜਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੇ ਜਿਹੜੇ ਪਿਛਲੇ ਉਸ ਤਰ੍ਹਾਂ ਦੇ ਹੈਗੇ ਸੀ ਵੀ ਉਸ ਤਰ੍ਹਾਂ ਦਾ ਵੀ ਦਰ ਖੁੱਲ੍ਹਿਆ ਹੋਇਆ ਸੀ ਵੀ ਸ਼ਾਇਦ ਇਸ ਸੰਬੰਧ ਦੇ ਵਿੱਚ ਕੋਈ ਨਾ ਕੋਈ ਆਪਣਾ ਇੱਕ ਦਾਅ ਪੇਚ ਹੋਰ ਖੇਡਿਆ ਜਾ ਸਕਦਾ ਹੈ, ਕਿਉਂਕਿ ਇਸ ਸੰਬੰਧ ਦੇ ਵਿੱਚ ਇਹ ਵੀ ਮੰਨਿਆ ਜਾ ਸਕਦਾ ਕਿ ਜਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਅਸਤੀਫਾ ਦੇ ਕੇ ਘਰ ਬੈਠ ਗਏ ਸਨ, ਫਿਰ ਕਾਫੀ ਲੰਬੇ ਬਾਅਦ ਤੋਂ ਬਾਅਦ ਉਹ ਆਪਣਾ ਉਹਨਾਂ ਨੇ ਕਾਫੀ ਮੁਸ਼ੱਕਤ ਤੋਂ ਬਾਅਦ ਤੇ ਆਖਰਕਾਰ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਘਰ ਪਹੁੰਚੇ ਤੇ ਉਹਨਾਂ ਨੇ ਆਪਣੀ ਡਿਊਟੀ ਸੰਭਾਲੀ। ਤੇ ਇਸ ਤਰ੍ਹਾਂ ਦੀ ਲੱਗ ਰਹੀ ਹੈ ਵੀ ਸ਼ਾਇਦ ਇਹ ਕੋਈ ਨਾ ਕੋਈ ਇੱਕ ਰਾਜਨੀਤੀ ਦਾ ਜਾਂ ਰਣਨੀਤੀ ਦਾ ਇੱਕ ਹਿੱਸਾ ਹੈ ਸ਼੍ਰੋਮਣੀ ਅਕਾਲੀ ਦਲ। ਦੂਸਰੀ ਗੱਲ ਇਹ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਸ ਤਰ੍ਹਾਂ ਕਿ ਅੱਜ ਬਿਨਾਂ ਕਿਆਸ ਤੋਂ ਹੀ, ਕਿਉਂਕਿ ਲੰਬੇ ਸਮੇਂ ਤੋਂ ਨਹੀਂ, ਅਕਸਰ ਇਹ ਹੁੰਦਾ ਵੀ ਪਹਿਲਾਂ ਐਲਾਨ ਕਰ ਦਿੱਤਾ ਜਾਂਦਾ ਵੀ ਇਹਨਾਂ ਨੇ ਸੇਵਾ ਸੰਭਾਲਣੀ ਹੈ ਜਾਂ ਵੈਸੇ ਤਾਜਪੋਸ਼ੀ ਕਿਹਾ ਜਾਂਦਾ ਜਾਂ ਪੱਗ ਦਸਤਾਰਬੰਦੀ ਦਿੱਤੀ ਜਾਂਦੀ ਹੈ, ਪਰੰਤੂ ਇਹ ਵੀ ਇੱਕ ਸਵਾਲ ਹੈਗਾ ਭਿੰਡਰ ਸਾਹਿਬ, ਵੈਸੇ ਇਹਦੇ ਵਿੱਚੋਂ ਗੱਲ ਦੇ ਵਿੱਚੋਂ ਗੱਲ ਚੱਲ ਰਹੀ ਹੈ, ਜਿਸ ਤਰ੍ਹਾਂ ਕਿ ਇੱਕ ਚਰਚਾ ਚੱਲ ਰਹੀ ਹੈ ਸਿੱਖ ਕੌਮ ਦਾ ਇੱਕ ਇਹ ਵੀ ਬੜੀ ਵੱਡੀ ਇੱਕ ਸਿੱਖ ਕੌਮ ਦੀ ਇੱਕ ਦੁਵਿਧਾ ਦੀ ਜਿਹੜੀ ਸਥਿਤੀ ਹੈ ਉਹ ਇਹ ਹੈ ਕਿ ਤਖਤ ਵੱਡੇ ਨੇ ਕਿ ਤਖਤਾਂ ਦੇ ਜਥੇਦਾਰ ਵੱਡੇ, ਗੁਰੂ ਵੱਡਾ ਕਿ ਜਥੇਦਾਰ, ਇਹ ਵੀ ਦੇਖਣ ਵਾਲੀ ਗੱਲ ਹੈ। ਅਸਲ ਦੇ ਵਿੱਚ ਤਖਤਾਂ ਦੀ ਜਿਹੜੀ ਸਭ ਤੋਂ ਵੱਡੀ ਮਾਨਤਾ, ਤਖਤ ਕੇਸਗੜ੍ਹ ਸਾਹਿਬ ਹੋਇਆ, ਤਖਤ ਦਮਦਮਾ ਸਾਹਿਬ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਹੋਇਆ, ਤਖਤ ਪਟਨਾ ਸਾਹਿਬ ਤੇ ਹਜ਼ੂਰ ਸਾਹਿਬ, ਉਹ ਤਖਤਾਂ ਦੀ ਮਾਨਤਾ ਹੈ, ਉਹਨਾਂ ਦੇ ਉੱਪਰ ਸੇਵਾ ਤੇ ਕੋਈ ਵੀ ਬੈਠ ਸਕਦਾ ਹੈ। ਇਸ ਦੇ ਲਈ ਇੱਕ ਕੌਮ ਦੇ ਵਿੱਚ ਇਹ ਵੀ ਇੱਕ ਚੱਲ ਰਿਹਾ ਵੀ ਇਹ ਤਾਜਪੋਸ਼ੀ ਕਰਕੇ ਫਿਰ ਉਹਨਾਂ ਦੀ ਬਹੁਤ ਵੱਡੀ ਉਹਨਾਂ ਨੂੰ ਇੱਕ ਰੁਤਬਾ ਦੇ ਦਿੱਤਾ ਜਾਂਦਾ ਤੇ ਉਹਨਾਂ ਦੀ ਜਿਹੜੀ ਪਰਸਨੈਲਿਟੀ ਹੈ ਜਾਂ ਖੁਦ ਜਿਹੜਾ ਨਿੱਜੀ ਉਹ ਹੈ, ਨਿੱਜੀ ਕਿਰਦਾਰ ਪ੍ਰਤੀ ਉਹਨਾਂ ਦੀ ਜਿਹੜੀ ਹੈਗੀ ਜਿਸ ਤਰ੍ਹਾਂ ਕਿ, ਕਿਉਂਕਿ ਸਿੱਖ ਧਰਮ ਦੇ ਵਿੱਚ ਤਾਂ ਇਸ ਤਰ੍ਹਾਂ ਦਾ ਕੋਈ ਵਿਧੀ ਵਿਧਾਨ ਹੈ ਨਹੀਂ ਕਿ ਪੁਜਾਰੀਵਾਦ ਜਾਂ ਬਹੁਤ ਹੀ ਵੱਡੇ ਜਿਹੜੇ ਕਿ ਇੱਕ ਇਸ ਤਰ੍ਹਾਂ ਪੋਪਵਾਦ, ਉਹ ਸਿਧਾਂਤ ਨਹੀਂ ਹੈ। ਸਭ ਬਰਾਬਰ ਹੈ ਪੰਥ ਦੇ ਵਿੱਚ, ਸਭ ਬਰਾਬਰ ਹੈ। ਜਿਸ ਨੇ ਅੰਮ੍ਰਿਤ ਛਕ ਲਿਆ, ਗੁਰੂ ਦੀ ਸ਼ਰਨ ਚ ਆ ਗਏ ਤੇ ਗੁਰੂ ਵੱਡਾ ਤੇ ਗੁਰੂ ਦੇ ਸਥਾਨ ਵੱਡੇ ਨੇ, ਉਹਨਾਂ ਦੇ ਵਿੱਚ ਸਾਰੇ ਵਿਅਕਤੀ ਇੱਕ ਬਰਾਬਰ ਨੇ। ਹਾਂ, ਕੁਝ ਡਿਊਟੀਆਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਥੋੜਾ ਰੁਤਬਾ ਹੁੰਦਾ, ਬਾਕੀ ਇਹ ਨਹੀਂ ਹੈ ਕਿ ਉਹ ਆਪਣੇ ਆਪ ਦੇ ਵਿੱਚ ਵੱਖਰਾ ਰੁਤਬਾ ਹੋਵੇ ਤੇ ਦੂਸਰੇ ਬਿਲਕੁਲ ਹੀ ਹੋਵੇ। ਇਹ ਹੋ ਰਿਹਾ, ਅਕਸਰ ਹੋ ਜਾਂਦਾ ਹੈ ਜਦੋਂ ਜਥੇਦਾਰੀ ਸੌਂਪ ਦਿੱਤੀ ਜਾਂਦੀ ਹੈ ਤੇ ਫਿਰ ਉਹਨਾਂ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਬਿਊਰੋਕਰੈਟਿਕ ਸੈਟਅਪ ਜਿਹਾ ਕ੍ਰੀਏਟ ਕੀਤਾ ਜਾਂਦਾ ਹੈ, ਜਿਹੜਾ ਕਿ ਪੰਥ ਨਾਲੋਂ ਉਹਨਾਂ ਨੂੰ ਤੋੜ ਦਿੰਦਾ। ਅਸਲ ਦੇ ਵਿੱਚ ਪੰਥ ਦੇ ਵਿੱਚ ਸਾਰੇ ਬਰਾਬਰ ਨੇ। ਜੇ ਆਪਾਂ ਇਤਿਹਾਸ ਨੂੰ ਦੇਖੀਏ ਤਾਂ ਵੱਡੇ ਵੱਡੇ ਜਥੇਦਾਰ ਵੀ ਸੀ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਨਵਾਬ ਕਪੂਰ ਸਿੰਘ, ਸਾਰੇ ਉਹ ਆਮ ਪੰਥ ਦੇ ਵਿੱਚ ਹੀ ਹੁੰਦੇ ਸੀਗੇ। ਇਸ ਤਰ੍ਹਾਂ ਦੀ ਸੀ ਕਿ ਇਹਦੇ ਤੇ ਮਾਨਤਾ ਹੁਣ ਬਿਲਕੁਲ ਹੀ ਇਹਦੇ ਤੇ ਜਿਵੇਂ ਕਿ ਸਿੱਖ ਕੌਮ ਦੇ ਵਿੱਚ ਜਿਹੜੀ ਭਾਵੁਕਤਾ ਹੈ, ਪਹਿਲਾਂ ਏਡੀ ਵੱਡੀ ਦੇ ਦਿੰਦੇ ਨੇ, ਫਿਰ ਜਦੋਂ ਉਹਨਾਂ ਨੂੰ ਲਾਹ ਦਿੰਦੇ ਨੇ ਫਿਰ ਉਹ ਬਿਲਕੁਲ ਹੀ ਮਤਲਬ ਜਿਸ ਤਰ੍ਹਾਂ ਦਾ ਪਿਛਲੇ ਜਥੇਦਾਰ ਸਾਹਿਬਾਨ ਦਾ ਹੋਇਆ ਤੇ ਆਪਣੇ ਆਪ ਹੀ ਹੈ ਵੀ ਸਿੱਖ ਕੌਮ ਦੇ ਵਿੱਚ ਫਿਰ ਇੱਕ ਨਿਰਾਸ਼ਤਾ ਜਿਹੀ ਉਤਪੰਨ ਹੁੰਦੀ ਹੈ। ਇਸੇ ਕਰਕੇ ਜਿਹੜੀ ਕਿ ਵਿਚਾਰ ਚਰਚਾ ਚੱਲ ਰਹੀ ਹੈ, ਸਿਰਫ ਗੱਲ ਤਾਂ ਇਹ ਹੈ ਵੀ ਉਹਨਾਂ ਨੂੰ ਸੇਵਾ ਸੰਭਾਲਣੀ ਹੈ ਤੇ ਦਸਤਾਰਬੰਦੀ ਹੈ, ਤੇ ਜਿਹੜੀ ਹੈਗੀ ਹੈ ਤਾਜਪੋਸ਼ੀ ਕਰਨ ਦਾ ਜਿਹੜਾ ਹੈਗਾ ਇੱਕ ਰੁਝਾਨ ਹੈ ਐਸਜੀਪੀਸੀ ਦੇ ਵਿੱਚ ਵੀ ਤੇ ਹੋਰ ਪਾਸੇ ਵੀ। ਇਹ ਤਾਜਪੋਸ਼ੀ ਵਾਲਾ ਸਰਕਾਰੀ ਪੱਧਰ ਤੇ ਤਾਂ ਚੱਲ ਸਕਦਾ, ਸਰਕਾਰੀ ਪੱਧਰ ਤੇ ਵੀ ਚੱਲ ਰਿਹਾ, ਜਿਵੇਂ ਕਿ ਪਿਛਲੇ ਸਮੇਂ ਤੇ ਆਪਾਂ ਦੇਖਦੇ ਹਾਂ ਸਰਕਾਰੀ ਜੇ ਕੋਈ ਨੌਕਰੀ ਤੇ ਦਿੱਤਾ ਜਾਂਦਾ ਜਾਂ ਕੋਈ ਚੇਅਰਮੈਨ ਲਾਇਆ ਜਾਂਦਾ ਜਾਂ ਉਹਦੀ ਵੀ ਤਾਜਪੋਸ਼ੀ ਕਰਨ ਤੇ ਲੱਗ ਜਾਂਦੇ ਨੇ, ਜਦ ਕਿ ਡੈਮੋਕ੍ਰੇਸੀ ਦੇ ਵਿੱਚ ਇਸ ਸਿਧਾਂਤ ਦੀ ਕੋਈ ਹੁਣ ਤਾਜ ਦੀ ਜਾਂ ਤਖਤ ਦੀ ਕੋਈ ਮਾਨਤਾ ਨਹੀਂ ਰਹਿੰਦੀ, ਵੱਖਰੇ ਤੌਰ ਤੇ ਹੈ ਹੁਣ।
ਹਾਂ ਬਿਲਕੁਲ ਡਾਕਟਰ ਸਾਹਿਬ, ਤਾਜਪੋਸ਼ੀ ਚਲੋ ਇੱਕ ਸ਼ਬਦ ਚੱਲ ਰਿਹਾ, ਬਟ ਹੁੰਦਾ ਵੈਸੇ ਜਿਹੜੀ ਰਸਮ ਹੈ ਇਹਨੂੰ ਆਪਾਂ ਦਸਤਾਰਬੰਦੀ ਹੀ ਕਹਿ ਸਕਦੇ ਹਾਂ, ਕਿਉਂਕਿ ਅੱਜ ਬਾਬਾ ਟੇਕ ਸਿੰਘ ਧਨੌਲਾ ਦਾ ਜਦੋਂ ਇਹ ਰਸਮ ਜਿਹੜੀ ਹੁੰਦੀ ਹੈ, ਜਿਹਨੂੰ ਆਪਾਂ ਤਾਜਪੋਸ਼ੀ ਵਜੋਂ ਵੀ ਲੈ ਰਹੇ ਹਾਂ, ਤਾਂ ਦਸਤਾਰਬੰਦੀ ਹੈ ਕਿ ਉਹਨਾਂ ਦੇ ਪੱਗ ਉੱਤੇ ਦਸਤਾਰ ਉੱਤੇ ਇੱਕ ਦਸਤਾਰ ਹੋਰ ਟਿਕਾ ਦਿੱਤੀ ਜਾਂਦੀ ਹੈ। ਜਿਵੇਂ ਜਥੇਦਾਰ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਇਹ ਰਸਮ ਨਿਭਾਈ ਗਈ, ਬਾਕੀ ਹੋਰ ਧਿਰਾਂ ਵੀ ਨਾਲ ਪਹੁੰਚੀਆਂ ਹੋਈਆਂ ਸਨ। ਖੈਰ ਭਾਵੇਂ ਅਗਾਊਂ ਸੂਚਨਾ ਨਹੀਂ ਸੀ, ਅਕਸਰ ਹੀ ਪਹਿਲਾਂ ਆਮ ਤੌਰ 'ਤੇ ਸ਼੍ਰੋਮਣੀ ਕਮੇਟੀ ਵੱਲੋਂ ਵੱਖ-ਵੱਖ ਪ੍ਰੋਗਰਾਮ ਜਦੋਂ ਨਿਰਧਾਰਤ ਕੀਤੇ ਜਾਂਦੇ ਹੈ ਤਾਂ ਉਹਨਾਂ ਬਾਰੇ ਸੂਚਨਾ ਕੀਤੀ ਜਾਂਦੀ। ਹਾਲਾਂਕਿ ਐਗਜ਼ੈਕਟਿਵ ਨੇ ਇਹ ਜਿਹੜੀ ਇਹ ਚੋਣ ਸੀ ਬਾਬਾ ਟੇਕ ਸਿੰਘ ਧਨੌਲਾ ਦੀ, ਉਹ ਕਈ ਹਫ਼ਤੇ ਪਹਿਲਾਂ ਕੀਤੀ ਹੋਈ ਸੀ। ਵਿੱਚ ਵਿਚਾਲੇ ਕਈ ਤਰ੍ਹਾਂ ਦੀਆਂ ਚਰਚਾਵਾਂ ਅਫਵਾਹਾਂ ਵੀ ਚੱਲਦੀਆਂ ਰਹੀਆਂ, ਕਈ ਜ਼ਿਕਰ ਖਾਸ ਜ਼ਿਕਰ ਵੀ ਹੁੰਦੇ ਰਹੇ। ਬਾਬਾ ਟੇਕ ਸਿੰਘ ਧਨੌਲਾ ਦੇ ਕਿਰਦਾਰ ਉੱਤੇ ਵੀ ਕਈ ਸਵਾਲ ਆਏ, ਉਹਨਾਂ ਦੀ ਕਈ ਤਰ੍ਹਾਂ ਦੀ ਵੱਖਰੀ ਭੂਮਿਕਾ ਵੀ ਜਿਹੜੀ ਹੈ ਉਹ ਵੀ ਇੰਨੀ ਦਿਨੀ ਚਰਚਾ ਦਾ ਹਿੱਸਾ ਬਣੀ। ਸੋਸ਼ਲ ਮੀਡੀਆ ਦੇ ਵਿੱਚ ਬਹੁਤ ਕੁਛ ਆਉਂਦਾ ਰਿਹਾ, ਪਰ ਇੱਦਾਂ ਸੀ ਕਿ ਸ਼ਾਇਦ ਹੁਣ ਜਿਹੜੀ ਹੈ ਐਸਜੀਪੀਸੀ ਨੂੰ ਇਹ ਫੈਸਲਾ ਇਹਦੇ 'ਤੇ ਦੁਬਾਰਾ ਕੋਈ ਗੌਰ ਕਰਨੀ ਪਵੇਗੀ ਜਾਂ ਪੈ ਸਕਦੀ ਹੈ, ਪਰੰਤੂ ਐਸਜੀਪੀਸੀ ਆਪਣੇ ਉਹ ਫੈਸਲੇ 'ਤੇ ਸਟੈਂਡ ਰਹੀ ਹੈ ਅਤੇ ਅੱਜ ਬਿਨਾਂ ਕਿਸੇ ਅਗਾਊਂ ਸੂਚਨਾ ਤੋਂ ਇਹ ਜਿਹੜੀ ਹੈ ਰਸਮ, ਜਿਹਨੂੰ ਆਪਾਂ ਹੁਣ ਜੇ ਕਹਿ ਲਈਏ ਕਿ ਦਸਤਾਰਬੰਦੀ, ਉਹ ਅੱਜ ਨਿਭਾ ਦਿੱਤੀ ਗਈ ਹੈ। ਡਾਕਟਰ ਸਾਹਿਬ, ਭਾਵੇਂ ਕਿ ਪ੍ਰੋਗਰਾਮ ਅਗਾਊਂ ਸੂਚਨਾ ਨਹੀਂ ਸੀ, ਅਕਸਰ ਹੀ ਜਿਹੜਾ ਮੀਡੀਆ ਸੈੱਲ ਐਸਜੀਪੀਸੀ ਦਾ ਪਹਿਲਾਂ ਦੱਸਿਆ ਜਾਂਦਾ, ਜਾਂ ਆਮ ਤੌਰ 'ਤੇ ਪ੍ਰੈਸ ਕਾਨਫਰੰਸ ਵੀ ਜੇ ਅਕਾਲੀ ਹਲਕਿਆਂ 'ਚੋਂ ਜਾਂ ਐਸਜੀਪੀਸੀ ਹਲਕਿਆਂ 'ਚੋਂ ਕਰ ਦਿੱਤੀ ਜਾਂਦੀ ਹੈ ਵੀ ਕਿ ਸਾਡਾ ਪ੍ਰੋਗਰਾਮ ਇੰਨੀ ਤਰੀਕ ਨੂੰ ਇੰਨੇ ਵਜੇ ਹੈ, ਕਿਉਂਕਿ ਇੱਕ ਅਹਿਮ ਪ੍ਰੋਗਰਾਮ ਹੈ, ਜਥੇਦਾਰ ਦੀ ਉਪਾਧੀ ਹੈ, ਦਸਤਾਰਬੰਦੀ ਹੈ, ਜਾਂ ਕਹਿ ਸਕਦੇ ਹਾਂ ਕਿ ਵੱਡਾ ਰੁਤਬਾ ਹੈ, ਉਹ ਨਿਰਧਾਰਤ ਹੋਣਾ ਹੈ, ਉਸ ਤੋਂ ਸ਼ੁਰੂਆਤ ਹੋਣੀ ਹੈ, ਤਾਂ ਉਹਦੇ 'ਤੇ ਫਿਰ ਉਹ ਲੁਕ ਲੁਕਾ ਕੇ ਜਿਵੇਂ ਗੁਪਤ ਜਿਹੇ ਢੰਗ ਨਾਲ ਇਹ ਪ੍ਰੋਗਰਾਮ ਸਿਰੇ ਚਾੜ੍ਹ ਦੇਣਾ। ਖੈਰ ਡਾਕਟਰ ਸਾਹਿਬ, ਕਿਹੜੀਆਂ ਕਿਹੜੀਆਂ ਸ਼ਖਸੀਅਤਾਂ ਅੱਜ ਆਈਆਂ ਜਦੋਂ ਇਹ ਦਸਤਾਰਬੰਦੀ ਹੁੰਦੀ ਹੈ?
ਹਾਂ ਭਿੰਡਰ ਸਾਹਿਬ, ਜਦੋਂ ਇਹ ਤਖਤ ਸ੍ਰੀ ਦਮਦਮਾ ਸਾਹਿਬ ਇਹ ਰਸਮ ਨੂੰ ਅਦਾ ਕੀਤਾ ਗਿਆ, ਉਹਨਾਂ ਨੂੰ ਬਾਬਾ ਟੇਕ ਸਿੰਘ ਧਨੌਲਾ ਜੀ ਨੂੰ ਆਪਣੀ ਸੇਵਾ ਸੰਭਾਲੀ ਗਈ ਹੈ, ਉਸ ਸਮੇਂ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਜੀ, ਐਡੀਸ਼ਨਲ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹ ਪਹੁੰਚੇ ਹੋਏ ਸਨ। ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ, ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਅਤੇ ਤਖਤ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਸ੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ ਪਹੁੰਚੇ ਹੋਏ ਸਨ ਅਤੇ ਸ੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ ਤੋਂ ਇਲਾਵਾ ਤਖਤ ਸ੍ਰੀ ਦਮਦਮਾ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ, ਉਹ ਵੀ ਮੌਜੂਦ ਸਨ ਤੇ ਪੰਜ ਪਿਆਰੇ ਜਿਹੜੇ ਤਖਤ ਦਮਦਮਾ ਸਾਹਿਬ ਦੇ ਪੰਜ ਪਿਆਰੇ ਨੇ, ਉਹ ਵੀ ਸਨ। ਇਸ ਦੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਸ਼੍ਰੋਮਣੀ ਕਮੇਟੀ ਦੇ ਮੈਂਬਰ
ਇੱਕ ਤਾਂ ਭਗਵੰਤ ਸਿੰਘ ਮੈਨੇਜਰ ਜਿਹੜੇ ਨੇ ਦਰਬਾਰ ਸਾਹਿਬ ਦੇ ਧੰਗੇੜਾ ਸਾਹਿਬ ਹੋਣਗੇ।
ਸ਼੍ਰੋਮਣੀ ਕਮੇਟੀ ਦੇ ਸਰਦਾਰ ਗੁਰਪ੍ਰੀਤ ਸਿੰਘ ਝੱਬਰ ਤੇ ਬਾਬਾ ਗੁਰਮੀਤ ਸਿੰਘ ਜੀ ਤਰਲੋਕੇ ਵਾਲਾ ਤੇ ਸ਼੍ਰੋਮਣੀ ਕਮੇਟੀ ਦੇ ਸਕੱਤਰ ਸਰਦਾਰ ਪ੍ਰਤਾਪ ਸਿੰਘ, ਦਰਬਾਰ ਸਾਹਿਬ ਦੇ ਮੈਨੇਜਰ ਸਰਦਾਰ ਭਗਵੰਤ ਸਿੰਘ ਸੰਘੇੜਾ ਤੇ ਤਖਤ ਦਮਦਮਾ ਸਾਹਿਬ ਦੇ ਮੈਨੇਜਰ ਰਣਜੀਤ ਸਿੰਘ ਤੇ ਹੋਰ ਸਿੰਘ ਸਭਾਵਾਂ ਦੀਆਂ ਸੰਸਥਾਵਾਂ ਮੌਜੂਦ ਸਨ, ਜਿਨ੍ਹਾਂ ਨੇ ਉਹਨਾਂ ਨੂੰ ਸਿਰੋਪਾਓ ਤੇ ਦਸਤਾਰ ਭੇਂਟ ਕੀਤੀ ਗਈ ਬਾਬਾ ਟੇਕ ਸਿੰਘ ਧਨੌਲਾ ਨੂੰ ਤੇ ਉਹਨਾਂ ਨੇ ਆਪਣੀ ਸੇਵਾ ਸੰਭਾਲ ਲਈ।
ਹੂੰ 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 ਐਸਜੀਪੀਸੀ ਵੱਲੋਂ ਜੀ। ਹੂੰ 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 ਖੈਰ, ਕਸਟੋਡੀਅਨ ਅਥਾਰਟੀ ਐਸਜੀਪੀਸੀ ਦਾ ਜਿਹੜਾ ਸਾਰਾ ਅਮਲਾ ਤੇ ਨਾਲ ਐਸਜੀਪੀਸੀ ਦੇ ਜੀ ਕੁਝ ਮੈਂਬਰ ਉਹ ਜ਼ਰੂਰ ਪਹੁੰਚੇ ਸੀ, ਇਨਕਲੂਡ ਸਾਰੇ ਜਿਹੜੇ ਜਥੇਦਾਰ ਕਹਿ ਸਕਦੇ ਹਾਂ ਜਾਂ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹ ਸਾਰੇ। ਖੈਰ ਡਾਕਟਰ ਸਾਹਿਬ, ਇਹ ਸਾਰੇ ਮਾਹੌਲ ਨੂੰ ਕਿਵੇਂ ਦੇਖਦੇ ਆ? ਬਾਬਾ ਟੇਕ ਸਿੰਘ ਧਨੌਲਾ ਨੂੰ ਪਿਛਲੇ ਸਮੇਂ ਕਈ ਤਰ੍ਹਾਂ ਦੇ ਚਰਚਾਵਾਂ ਦਾ ਦੌਰ ਵੀ ਵਿੱਚੋਂ ਲੰਘਿਆ, ਪਰ ਬਾਬਾ ਟੇਕ ਸਿੰਘ ਧਨੌਲਾ ਵੱਲੋਂ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੋਈ ਵੀ ਪ੍ਰਤੀਕਰਮ ਨਹੀਂ ਸੀ ਆਇਆ। ਹਾਲਾਂਕਿ ਸੋਸ਼ਲ ਮੀਡੀਆ ਤੇ ਬਹੁਤ ਕੁਛ ਜ਼ੋਰ ਸ਼ੋਰ ਨਾਲ ਚੱਲਦਾ ਰਿਹਾ ਕਿ ਬਾਬਾ ਟੇਕ ਸਿੰਘ ਧਨੌਲਾ ਨੂੰ ਹੁਕਮਨਾਮਾ ਨਹੀਂ ਲਿਆ ਜਾਂਦਾ ਜਾਂ ਜੇ ਹੈ ਉਹ ਹੈ, ਪਰ ਬਾਬਾ ਟੇਕ ਸਿੰਘ ਧਨੌਲਾ ਵੱਲੋਂ ਕਿਸੇ ਕਿਸਮ ਦਾ ਕੋਈ ਪ੍ਰਤੀਕਰਮ ਨਹੀਂ ਆਇਆ। ਉਹ ਠਰਮੇ ਦੇ ਨਾਲ ਉਹਨਾਂ ਦੀ ਲਾਈਫ ਉਸ ਤਰ੍ਹਾਂ ਹੀ ਚੱਲਦੀ ਰਹੀ ਤੇ ਸ਼੍ਰੋਮਣੀ ਕਮੇਟੀ ਨੇ ਵੀ ਕੋਈ ਰਿਐਕਸ਼ਨ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਨਾ ਅਜਿਹਾ ਯਤਨ ਸਾਹਮਣੇ ਆਇਆ। ਖੈਰ, ਅੱਜ ਜਿਹੜਾ ਲਿਆ ਹੋਇਆ ਪ੍ਰੋਗਰਾਮ ਸੀਗਾ ਉਹਦੇ ਨੂੰ ਅੱਗੇ ਵਧਾਇਆ ਤੇ ਕਹਿਣ ਦਾ ਭਾਵ ਕਿ ਆਪਣੇ ਲਏ ਗਏ ਸਟੈਂਡ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੀ ਮੇਨ ਲੀਡਰਸ਼ਿਪ ਕਹਿ ਸਕਦੇ ਹਾਂ ਕਿ ਉਹ ਪਿੱਛੇ ਨਹੀਂ ਹਟੀ, ਭਾਵੇਂ ਕਿ ਵਿਰੋਧੀ ਧਿਰਾਂ ਨੇ ਕਈ ਤਰ੍ਹਾਂ ਦੇ ਜਿਹੜੇ ਜ਼ੋਰ ਅਜ਼ਮਾਈ ਵੀ ਇਸ ਮਾਮਲੇ ਦੇ ਵਿੱਚ ਕੀਤੀ। ਪਹਿਲੇ ਜਥੇਦਾਰ ਨੂੰ ਭਾਵੇਂ ਧੰਮੀ ਵੇਲੇ ਕਹਿ ਲਈਏ, ਗੁਰਾਂ ਪੀਰਾਂ ਦੇ ਵੇਲੇ ਉਪਾਧੀ ਦੇ ਦਿੱਤੀ ਗਈ ਤੇ ਹੁਣ ਐਡਵਾਂਸ ਅਗਾਊਂ ਬਿਨਾਂ ਸੂਚਨਾ ਦਿੱਤੇ ਜਿਹੜਾ ਪ੍ਰੋਗਰਾਮ ਅੱਜ ਬਾਬਾ ਟੇਕ ਸਿੰਘ ਧਨੌਲਾ ਦਾ ਜਿਹੜਾ ਦਸਤਾਰਬੰਦੀ ਦਾ ਉਹ ਹੋ ਨਿਬੜਿਆ। ਖੈਰ, ਜਥੇਦਾਰਾਂ ਦੇ ਕੋਰਮ ਦੀ ਗੱਲ ਪਿਛਲੇ ਦਿਨੀ ਚੱਲੀ ਸੀ, ਕਿਉਂਕਿ ਪਹਿਲੀ ਬੈਠਕ ਜਦੋਂ ਹੁੰਦੀ ਹੈ ਤਾਂ ਉਹਦੇ ਵਿੱਚ ਫੁੱਲ ਫਲੈਸ਼ ਜਥੇਦਾਰ ਸਿਰਫ ਕਹਿ ਸਕਦੇ ਹਾਂ ਕਿ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੀ ਸਨ।
ਤੇ ਹੁਣ ਕਹਿ ਸਕਦੇ ਹਾਂ ਕਿ ਇੱਕ ਜਥੇਦਾਰ ਹੋਰ ਆ ਗਏ ਨੇ ਨਾਲ ਫੁੱਲ ਫਲੈਸ਼, ਤੇ ਤਿੰਨ ਜਥੇਦਾਰ ਬਣ ਕੇ ਸਾਹਮਣੇ ਆਉਂਦੇ ਨੇ। ਕਹਿਣ ਦਾ ਭਾਵ ਕਿ ਜਿਹੜੇ ਕਿ ਅਗਲੇ ਸਮੇਂ ਜਿਹੜੇ ਵੱਡੇ ਪ੍ਰੋਗਰਾਮ ਨੇ, ਜਿਹੜੇ ਵੱਡੇ ਫੈਸਲੇ ਨੇ, ਉਹ ਲੈਣ ਦੇ ਹੁਣ ਇਹ ਜਿਹੜੀ ਹੈ ਅਥਾਰਟੀ, ਧਾਰਮਿਕ ਅਥਾਰਟੀ, ਉਹ ਸਮਰੱਥ ਹੋਣ ਵੱਲ ਅੱਗੇ ਵਧੀ ਹੈ। ਖੈਰ ਡਾਕਟਰ ਸਾਹਿਬ, ਪਿਛਲੀ ਵਾਰ ਜਦੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਜਿਹੜੀ ਦਸਤਾਰਬੰਦੀ ਸੀਗਾ, ਸ਼੍ਰੋਮਣੀ ਕਮੇਟੀ ਨੇ ਉਹ ਪਹਿਲੇ ਜਾਣੀ ਕਿ ਵੇਲੇ ਸਵੇਰੇ ਉਹ ਕਰ ਦਿੱਤੀ। ਉਦੋਂ ਤੋਂ ਕਈ ਤਰ੍ਹਾਂ ਦੀਆਂ ਜਿਹੜੀਆਂ ਵੱਖ-ਵੱਖ ਚਰਚਾਵਾਂ ਵੀ ਸਾਹਮਣੇ ਆਈਆਂ। ਪਤਾ ਇਹ ਸੀ ਉਸ ਸਮੇਂ ਕਿ ਸ਼ਾਇਦ ਨਿਹੰਗ ਸਿੰਘ, ਕਿਉਂਕਿ ਬੁੱਢਾ ਦਲ ਦੇ ਸੁਪਰੀਮ ਬਾਬਾ ਬਲਬੀਰ ਸਿੰਘ ਹੋਰਾਂ ਨੇ ਤੇ ਹੋਰ ਸਿੰਘਾਂ ਨੇ, ਜਥੇਬੰਦੀਆਂ ਨੇ ਇਹ ਵਿਰੋਧ ਉਦੋਂ ਕਰਨ ਦਾ ਪ੍ਰੋਗਰਾਮ ਉਲੀਕਿਆ ਸੀ। ਖੈਰ ਹੁਣ ਵੀ ਕੋਈ ਅਜਿਹੀ ਤਰ੍ਹਾਂ ਦਾ ਖਤਰਾ ਸੀ ਦਮਦਮਾ ਸਾਹਿਬ, ਕਿਉਂਕਿ ਦਮਦਮਾ ਸਾਹਿਬ ਹੀ ਹੈ ਨਿਹੰਗਾਂ ਦੀ ਛਾਉਣੀ ਜੀ, ਕਿਉਂਕਿ
ਭਿੰਡਰ ਸਾਹਿਬ ਦੇਖੋ, ਜਿਸ ਤਰ੍ਹਾਂ ਕਿ ਵਿਸਾਖੀ ਦੇ ਮੌਕੇ ਦੇ ਉੱਪਰ ਜਥੇਦਾਰ ਸਾਹਿਬ ਵੱਲੋਂ ਤਖਤ ਸਾਹਿਬ ਦੀ ਤਹਿਸੀਲ ਤੋਂ ਐਲਾਨ ਕੀਤਾ ਜਾਂਦਾ ਹੈ, ਬਿਆਨ ਦਿੱਤਾ ਜਾਂਦਾ ਹੈ ਤੇ ਹੋਰ ਜਿਹੜੇ ਸਮਾਗਮ ਨੇ ਉਹਨਾਂ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਹੁੰਦੀ ਹੈ ਜਥੇਦਾਰ ਸਾਹਿਬ, ਕਿਉਂਕਿ ਜਥੇਦਾਰ ਇਹ ਪੰਜ ਹੋ ਚੁੱਕੇ ਨੇ, ਨਿਯੁਕਤ ਹੋ ਚੁੱਕੇ ਸੀ, ਇਹਨਾਂ ਨੂੰ ਸੇਵਾ ਸੰਭਾਲ ਦਿੱਤੀ ਵਿਸਾਖੀ ਦੇ ਮੌਕੇ ਤੇ। ਇਸ ਕਰਕੇ ਇਹਦਾ ਬਹੁਤਾ ਜ਼ਿਆਦਾ ਸ਼੍ਰੋਮਣੀ ਕਮੇਟੀ ਨੇ ਨਹੀਂ ਭਾਂਪਿਆ ਹੋਵੇਗਾ, ਕਿਉਂਕਿ ਮਾਮਲਾ ਜਿਸ ਤਰ੍ਹਾਂ ਕਿ ਪਿਛਲੇ ਸਮੇਂ ਦੇ ਦੌਰਾਨ ਬੇਸ਼ੱਕ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਤਖਤ ਕੇਸਗੜ੍ਹ ਸਾਹਿਬ ਦੇ ਜਿਹੜੇ ਫੁੱਲ ਫਲੈਜ ਜਥੇਦਾਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ, ਉਹਨਾਂ ਦੇ ਸਮਾਗਮਾਂ ਦੇ ਵਿੱਚ ਪਿਛਲੇ ਦਿਨੀ ਜਿਵੇਂ ਆਪਾਂ ਦੇਖਿਆ ਇੱਕ ਸ਼ਹੀਦ ਸਿੰਘ ਦੇ ਸੰਬੰਧ ਦੇ ਪਰਿਵਾਰਾਂ ਦੇ ਵੱਲੋਂ ਕੁਝ ਮਾਮਲੇ ਦੇ ਵਿੱਚ ਉਹਨਾਂ ਨੂੰ ਟੋਕਾ ਟਾਕੀ ਕੀਤੀ ਗਈ ਜਾਂ ਉਹਨਾਂ ਨੂੰ ਡਿਊਟੀ ਨਿਭਾਉਣ ਤੋਂ ਰੋਕਣ ਦੇ ਲਈ ਇਸ ਤਰ੍ਹਾਂ ਦਾ ਵਿਚਾਰ ਉਤਪੰਨ ਹੋਏ ਸਨ। ਇਸ ਸੰਬੰਧ ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਸੋਚਿਆ ਹੋਵੇਗਾ ਕਿ ਇਸ ਮਾਮਲੇ ਨੂੰ ਪੂਰੀ ਤਰ੍ਹਾਂ ਆਪਣੇ ਵਿਧੀ ਵਿਧਾਨ ਦੇ ਮੁਤਾਬਕ ਅੱਗੇ ਚਾੜ੍ਹ ਦਿੱਤਾ ਜਾਵੇ। ਉਹਨਾਂ ਨੇ ਤਖਤ ਸਾਹਿਬ ਦੇ ਤਖਤ ਕੇ ਦਮਦਮਾ ਸਾਹਿਬ ਦੇ ਜਥੇਦਾਰ ਦੀ ਜਿਹੜੀ ਸੇਵਾ ਸੰਭਾਲ ਦੀ ਜਿਹੜੀ ਕਾਰਵਾਈ ਉਹ ਇਸ ਤਰ੍ਹਾਂ ਬਿਨਾਂ ਦੱਸੇ ਤੋਂ ਨੇਪਰੇ ਚੜ੍ਹਾ ਦਿੱਤੀ ਹੈ। ਇਹ ਉਹਨਾਂ ਦਾ ਕਿਉਂਕਿ ਸ਼੍ਰੋਮਣੀ ਕਮੇਟੀ ਦੇ ਅਧਿਕਾਰ ਖੇਤਰ ਦਾ ਕਾਰਜ ਹੈ ਤੇ ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਇਹ ਕੀਤਾ। ਜਿਵੇਂ ਕਿ ਤਖਤ ਕੇਸਗੜ੍ਹ ਸਾਹਿਬ ਦੇ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਨੂੰ ਜਿਵੇਂ ਕਿ ਲਈ ਉਸ ਤਰ੍ਹਾਂ ਦੇ ਉੱਥੇ ਟਕਰਾਅ ਨੂੰ ਟਾਲਣ ਤੋਂ ਉਹਨਾਂ ਨੂੰ ਸਵੇਰ ਦੇ ਸਮੇਂ ਹੀ ਇਸ ਤਰ੍ਹਾਂ ਸੇਵਾ ਸੰਭਾਲੀ ਸੀ, ਕਿਉਂਕਿ ਉਦੋਂ ਵੀ ਇਹੋ ਸੀ ਕਿ ਕੋਈ ਹੋਲੇ ਮਹੱਲੇ ਦੀ ਜਿਹੜਾ ਹੋਲਾ ਹੁੰਦਾ ਹੈ ਅਤੇ ਜੇਤੂ ਜਲੂਸ ਹੁੰਦੇ ਨੇ, ਉਹਨਾਂ ਦੇ ਵਿੱਚ ਉਹਨਾਂ ਨੇ ਕੌਮ ਨੂੰ ਸੰਬੋਧਨ ਕਰਨਾ ਹੁੰਦਾ। ਇਸ ਸੰਬੰਧ ਦੇ ਵਿੱਚ ਉਹ ਸਾਰੀ ਕਾਰਵਾਈ। ਤੇ ਤੀਸਰੀ ਗੱਲ, ਜੇ ਆਪਾਂ ਇਹਨੂੰ ਦੇਖੀਏ ਤਾਂ ਰਾਜਨੀਤੀ ਨਾਲ ਜੋੜ ਕੇ ਦੇਖੀਏ ਤਾਂ ਜਿਹੜੀ ਰਾਜਨੀਤੀ ਦੀ ਜਿਹੜੀ ਅਕਾਲੀ ਬੜੀ ਤਿੱਖੇ ਰੂਪ ਦੇ ਵਿੱਚ ਅੱਗੇ ਵਧ ਰਹੀ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਨ ਤੇ ਹੁਣ ਦੁਬਾਰਾ ਜਿਹੜੀ ਚੋਣ ਹੋਣ ਵਾਲੀ ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟ ਇਜਲਾਸ 12 ਤਰੀਕ ਨੂੰ ਹੋਣਾ ਤੇ 13 ਤਰੀਕ ਨੂੰ ਨਵੇਂ ਪ੍ਰਧਾਨ ਨੇ ਤਖਤ ਦਮਦਮਾ ਸਾਹਿਬ ਤੋਂ ਆਪਣੇ ਅਗਲੀ ਜਿਹੜੀ ਹੈਗੀ ਹੈ ਕਾਨਫਰੰਸ ਦੇ ਵਿੱਚ ਸ਼ਮੂਲੀਅਤ ਕਰਕੇ ਆਪਣੇ ਐਲਾਨਨਾਮੇ ਕਰਨੇ ਨੇ। ਇਸ ਸੰਬੰਧ ਦੇ ਵਿੱਚ ਇਹ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਸ ਵਿਧੀ, ਜਿਸ ਨੀਤੀ ਦੇ ਤਹਿਤ ਕਾਰਜ ਕਰ ਰਹੇ ਨੇ, ਉਹ ਲੱਗ ਰਿਹਾ ਕਿ ਬਿਲਕੁਲ ਉਹਨਾਂ ਦੇ ਠੀਕ ਠੀਕ ਦਿਸ਼ਾ ਨਿਰਦੇਸ਼ ਜੋ ਉਹਨਾਂ ਨੇ ਕਿਆਸ ਕੀਤੇ ਸੀ, ਉਸ ਦੇ ਮੁਤਾਬਕ ਇਹ ਕਾਰਜ ਹੋ ਰਹੇ। ਕਿਉਂਕਿ ਹੁਣ ਜਥੇਦਾਰ ਸਾਹਿਬਾਨ, ਜਦੋਂ ਪੰਜ ਜਥੇਦਾਰ ਸਾਹਿਬਾਨ ਦੀ, ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾਈ ਜਾਂਦੀ ਹੈ ਅਹਿਮ ਫੈਸਲਿਆਂ ਲਈ, ਉਹਦੇ ਵਿੱਚ ਫਿਰ ਕਿਉਂਕਿ ਤਖਤ ਕੇਸਗੜ੍ਹ ਸਾਹਿਬ ਦੇ ਜਥੇਦਾਰ ਦਾ ਮੌਜੂਦ ਹੋਣਾ ਉਹ ਵੀ ਬਹੁਤ ਇੰਪੋਰਟੈਂਸ ਰੱਖਦਾ ਤੇ ਹਰੇਕ ਫੈਸਲਾ ਲੈਣ ਦੇ ਵਿੱਚ ਉਹਨਾਂ ਦੀ ਮਹੱਤਤਾ ਹੁੰਦੀ ਹੈ। ਇਸ ਸੰਦਰਭ ਦੇ ਵਿੱਚ ਇਸ ਰਸਮ ਨੂੰ ਅੱਜ ਨੇਪਰੇ ਚਾੜ੍ਹਿਆ ਗਿਆ। ਪਰ ਸ਼੍ਰੋਮਣੀ ਅਕਾਲੀ ਦਲ ਦੀ ਜਿਸ ਤਰ੍ਹਾਂ ਆਪਾਂ ਰਾਜਨੀਤੀ ਜਾਂ ਨੀਤੀ ਨੂੰ ਦੇਖੀਏ, ਪਹਿਲਾਂ ਕਿ ਗਿਆਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਿਵੇਂ ਅਸਤੀਫਾ ਦੇ ਕੇ ਬੈਠ ਗਏ ਸਨ, ਪਰੰਤੂ ਉਹਨਾਂ ਨੇ ਵੀ ਆਪਣੀ ਸੇਵਾ ਸੰਭਾਲ ਲਈ ਹੈ ਤੇ ਪੰਜ ਮੈਂਬਰੀ ਕਮੇਟੀ ਆਪਣੀ ਭਰਤੀ ਜ਼ੋਰ ਸ਼ੋਰ ਨਾਲ ਕਰ ਰਹੀ ਹੈ, ਉਹਨਾਂ ਨੂੰ ਵੱਖਰਾ ਹੁੰਗਾਰਾ ਮਿਲ ਰਿਹਾ ਹੈ। ਤੇ ਇਸ ਤਰ੍ਹਾਂ ਦੇ ਸੰਦਰਭ ਦੇ ਵਿੱਚ 2 ਦਸੰਬਰ 2024 ਵਾਲੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਤੋਂ ਫੈਸਲੇ ਹੋਏ ਨੇ, ਹੁਕਮਨਾਮੇ ਜਾਰੀ ਹੋਏ ਨੇ, ਉਹਨਾਂ ਦੇ ਸੰਦਰਭ ਦੇ ਵਿੱਚ ਜੋ ਵਿਆਖਿਆ ਦਿੱਤੀ ਜਾਣੀ ਹੈ ਉਹ ਪੰਜ ਸਿੰਘ ਸਾਹਿਬਾਨ ਦੇ ਵੱਲੋਂ ਦਿੱਤੀ ਜਾਣੀ ਹੈ। ਇਸ ਤਰ੍ਹਾਂ ਇਹ ਸਾਰੇ ਕੋਰਮ ਨੂੰ ਪੂਰਾ ਕਰਨ ਦੇ ਲਈ ਇਹ ਕਵਾਇਦ ਕੀਤੀ ਗਈ ਹੈ। ਇਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਕਵਾਇਦ ਦਾ ਹਿੱਸਾ ਹੀ ਆਪਾਂ ਮੰਨ ਸਕਦੇ ਹਾਂ, ਕਿਉਂਕਿ ਇਸ ਤੋਂ ਬਾਅਦ ਜਿਵੇਂ ਕਿ ਪੰਜ ਮੈਂਬਰੀ ਪੰਥਕ ਕਮੇਟੀ ਆਪਣਾ ਕਾਰਜ ਕਰ ਰਹੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਭਰਤੀ ਮੁਹਿੰਮ ਤੋਂ ਬਾਅਦ ਆਪਣੇ ਪ੍ਰਧਾਨ ਚੁਣਨ ਦਾ ਸਾਰਾ ਪ੍ਰੋਗਰਾਮ ਨਿਸ਼ਚਿਤ ਕਰ ਲਿਆ ਤੇ ਜਦੋਂ ਉਹਨਾਂ ਦਾ ਪ੍ਰਧਾਨ ਨਿਸ਼ਚਿਤ ਹੋ ਗਿਆ, ਪ੍ਰਧਾਨ ਚੁਣਿਆ ਗਿਆ 12 ਤਰੀਕ ਨੂੰ, ਤਾਂ ਉਸ ਤੋਂ ਬਾਅਦ ਜਿਹੜੀ ਕੋਈ ਸਮੱਸਿਆਵਾਂ ਉਤਪੰਨ ਹੁੰਦੀਆਂ ਨੇ ਉਹਨਾਂ ਨੂੰ ਨਜਿੱਠਣ ਦੇ ਲਈ ਵੀ ਇਸ ਤਰ੍ਹਾਂ ਦੀ ਧਾਰਮਿਕ ਪੱਖ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਦੇ ਹੱਥਾਂ ਨੂੰ ਮਜ਼ਬੂਤ ਕਰਨ ਦੇ ਲਈ ਇਹ ਕਾਰਜ ਵੀ ਜ਼ਰੂਰੀ ਸੀ, ਕਿਉਂਕਿ ਜਦੋਂ ਕਿ ਤਖਤ ਸਾਹਿਬ ਦੇ ਜਿਹੜੇ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਦੀ ਅਣਹੋਂਦ ਦੇ ਵਿੱਚ ਪੰਜ ਪਿਆਰਿਆਂ ਦਾ ਜਿਹੜੇ ਪੰਜ ਸਿੰਘ ਸਾਹਿਬਾਨ ਦਾ ਕੋਰਮ ਪੂਰਾ ਕਰਦੇ ਸਨ, ਤਾਂ ਉਹਦੇ ਵਿੱਚ ਕਈ ਹੋਰ ਵੀ ਸਵਾਲ ਉੱਠਣ ਦੀ ਸੰਭਾਵਨਾ ਸੀ। ਇਹਨਾਂ ਸਵਾਲਾਂ ਨੂੰ ਟਾਲਣ ਦੇ ਲਈ ਤੇ ਇਹਨਾਂ ਦੇ ਵਿੱਚੋਂ ਇੱਕ ਅਹਿਮ ਵੱਡੇ ਫੈਸਲੇ ਲੈਣ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਕਾਰਜ ਨੂੰ ਨੇਪਰੇ ਚਾੜ੍ਹਿਆ, ਤਾਂ ਜੋ ਦਮਦਮਾ ਸਾਹਿਬ ਵਿਖੇ ਹੋ ਰਹੇ ਵਿਸਾਖੀ ਦੇ ਮੌਕੇ ਦੇ ਉੱਪਰ ਇਸ ਤਰ੍ਹਾਂ ਦੇ ਜਥੇਦਾਰ ਸਾਹਿਬਾਨ ਦਾ ਵੀ ਆਦੇਸ਼ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਵੀ ਆਪਣਾ ਵਿਧਾਨ ਦੇਣਾ, ਤੇ ਇਹਦੇ ਵਿੱਚੋਂ ਸਵਾਲ ਜੋ ਉੱਠਣੇ ਨੇ ਨਾ, ਇਹਨਾਂ ਨੂੰ ਸਾਰਿਆਂ ਨੂੰ ਸਮਝਣ ਦੇ ਲਈ, ਸੁਲਝਾਉਣ ਦੇ ਲਈ ਇਹ ਕਵਾਇਦ ਜੋ ਅੱਜ ਕੀਤੀ ਗਈ ਹੈ, ਕਾਰਵਾਈ ਕੀਤੀ ਗਈ ਹੈ, ਇਹ ਉਹਦੇ ਨਾਲ ਵੀ ਜੋੜ ਕੇ ਦੇਖੀ ਜਾ ਸਕਦੀ ਜੀ।
ਖੈਰ ਡਾਕਟਰ ਸਾਹਿਬ, ਕੀ ਆਪਾਂ ਦੇਖ ਸਕਦੇ ਹਾਂ ਕਿ ਜਿਹੜੀ ਹੈ ਪੰਜ ਮੈਂਬਰੀ ਕਮੇਟੀ ਵੱਲੋਂ ਅੱਜ ਮਾਨਸਾ ਦੇ ਵਿੱਚ ਪ੍ਰਭਾਵਸ਼ਾਲੀ ਇਕੱਠ ਕੀਤਾ ਗਿਆ, ਤਾਂ ਜਿਹੜਾ ਅਗਲਾ ਜਿਹੜਾ ਹੈ ਵੱਡੀਆਂ ਰੈਲੀਆਂ ਦਾ ਜਿਹੜਾ ਮੁਕਾਬਲਾ ਵੇਖਣ ਨੂੰ ਮਿਲੇਗਾ ਉਹ ਦਮਦਮਾ ਸਾਹਿਬ ਵਿਖੇ, ਕਿਉਂਕਿ ਵਾਰਸ ਪੰਜਾਬ ਜਿਹੜੀ ਅਕਾਲੀ ਦਲ ਬਣਿਆ ਉਹਨਾਂ ਵੀ ਅਨਾਉਂਸਮੈਂਟ ਪਿਛਲੇ ਦਿਨੀ ਕੀਤੀ ਹੈ ਕਿ ਉਹ ਵਿਸਾਖੀ ਨੂੰ ਕਾਨਫਰੰਸ ਰੱਖ ਰਹੇ ਹੈ, ਤੇ ਅਕਾਲੀ ਦਲ ਮੇਨ ਸਟਰੀਮ ਵੱਲੋਂ ਵੀ ਇਹ ਗੱਲ ਸਾਹਮਣੇ ਆ ਗਈ ਹੈ। ਤਾਂ ਵੇਖਣ ਵਾਲੀ ਗੱਲ ਹੈ ਕਿ ਪੰਜ ਮੈਂਬਰੀ ਕਮੇਟੀ ਵੀ ਜਿਹੜੀ ਹੈ ਉਹ ਸਿਆਸੀ ਦਹਾੜ ਉਹ ਦਮਦਮਾ ਸਾਹਿਬ ਜਾ ਕੇ ਮਾਰੇਗੀ। ਵੇਖਣ ਵਾਲੀ ਗੱਲ ਨਾਲ ਇੱਕ ਇਹ ਵੀ ਹੈ ਕਿ ਬਾਬਾ ਟੇਕ ਸਿੰਘ ਧਨੌਲਾ ਪ੍ਰਤੀ ਅਗਲੇ ਸਮੇਂ ਜਿਹੜਾ ਹੈ ਪ੍ਰਤੀਕਰਮ ਸੰਗਤ ਦੀ ਦਰੋਂ ਘਰੋਂ ਉਹ ਕਿਸ ਤਰ੍ਹਾਂ ਦਾ ਆਏਗਾ, ਕਿਉਂਕਿ ਜਿਵੇਂ ਪਿਛਲੇ ਸਮੇਂ ਬਾਬਾ ਟੇਕ ਸਿੰਘ ਧਨੌਲਾ ਪ੍ਰਤੀ ਮਾਹੌਲ ਉਪਜ ਕੇ ਸਾਹਮਣੇ ਆ ਰਿਹਾ ਚਰਚਾਵਾਂ ਦਾ, ਉਹ ਬੜਾ ਗੰਭੀਰ ਸੀ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸਾਰੇ ਮਾਹੌਲ ਤੋਂ ਬਿਲਕੁਲ ਵੀ ਗੰਭੀਰ ਨਹੀਂ ਹੋਈ ਤੇ ਉਹਨਾਂ ਨੇ ਜਿਹੜਾ ਆਪਣਾ ਫੈਸਲਾ ਜਿਹੜਾ ਉਲੀਕਿਆ ਸੀ ਉਹਦੇ ਉੱਤੇ ਡਟ ਕੇ ਪਹਿਰੇਦਾਰੀ ਕੀਤੀ ਹੈ। ਖੈਰ ਡਾਕਟਰ ਸਾਹਿਬ, ਇੱਕ ਹੋਰ ਵੱਖਰਾ ਸਵਾਲ ਸਿਆਸੀ ਲਿਹਾਜ਼ ਉੱਤੇ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਭਾਵੇਂ ਚੁਫੇਰਿਓਂ ਬਹੁਤ ਵੱਡਾ ਵਿਰੋਧ ਹੋ ਰਿਹਾ ਹੈ, ਵੱਡੇ ਵੱਡੇ ਅਕਾਲੀ ਆਗੂ ਛੱਡ ਕੇ ਜਾ ਰਹੇ ਨੇ, ਬਲਕਿ ਛੱਡ ਕੇ ਹੀ ਨਹੀਂ ਜਾ ਰਹੇ, ਵੱਖਰੀਆਂ ਰੈਲੀਆਂ ਦੇ ਵਿੱਚ ਉਹ ਡਟ ਕੇ ਬੈਠ ਰਹੇ ਨੇ। ਸਟੇਜਾਂ ਤੋਂ ਮਨਪ੍ਰੀਤ ਸਿੰਘ ਇਆਲੀ ਤੋਂ ਬਹੁਤ ਇੱਕ ਲੰਮੀ ਲਾਈਨ ਹੈ ਕਿ ਜਿਹੜੀ ਸੁਖਬੀਰ ਸਿੰਘ ਬਾਦਲ ਨੂੰ ਕਟਹਿਰੇ ਦੇ ਵਿੱਚ ਘੇਰਦੇ ਨੇ। ਇੱਕ ਥਾਂ ਰੋਪੜ, ਇੱਕ ਤਾਂ ਇੱਕ ਆਗੂ ਨੇ ਬਾਹਰੋਂ ਪੰਡਾਲ 'ਚ ਉੱਠ ਕੇ ਇਹ ਗੱਲ ਵੀ ਕਹਿਣ ਦੀ ਹਿੰਮਤ ਕੀਤੀ ਕਿ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਇਕੱਲੇ ਨੂੰ ਕਿਉਂ ਕਟਹਿਰੇ 'ਚ ਲੈਂਦੇ ਹੋ, ਸਰਕਾਰਾਂ ਵੇਲੇ ਤੁਸੀਂ ਸਾਰੇ ਬਰਾਬਰ ਸੀਗਾ, ਜੋ ਵੀ ਗਲਤੀਆਂ ਭੁੱਲਾਂ ਹੋਈਆਂ ਉਹਦੇ ਸਾਰੇ ਤੁਸੀਂ ਬਰਾਬਰ ਹੋ। ਕਹਿਣ ਦਾ ਭਾਵ ਕਿ ਸਾਰੀ ਵੱਡੀ ਟੀਮ ਜਿਹੜੀ ਸੁਧਾਰ ਧਿਰ ਕਹਿ ਲਈਏ ਜਾਂ ਪੰਜ ਮੈਂਬਰੀ ਕਮੇਟੀ ਧਿਰ ਕਹਿ ਲਈਏ, ਉਹ ਵੱਡੇ ਪੱਧਰ ਉੱਤੇ ਕਟਹਿਰੇ ਦੇ ਵਿੱਚ ਲੈ ਰਹੇ ਨੇ ਇੰਨੇ ਦਿਨੀ ਸੁਖਬੀਰ ਸਿੰਘ ਬਾਦਲ ਨੂੰ। ਪਰ ਸੁਖਬੀਰ ਸਿੰਘ ਬਾਦਲ ਅਜਿਹੇ ਸਾਰੇ ਮਾਹੌਲ ਦੇ ਇਵਜ਼ ਉਹ ਅੱਗੇ ਵੱਧਦੇ ਵਿਖਾਈ ਦੇ ਰਹੇ ਹੈ। ਇੱਕ ਚਰਚਾ ਹੈ ਕਿ ਜਿਵੇਂ ਉਹ ਹੁਣ ਪ੍ਰਧਾਨ ਬਣਨ ਦੀ ਹੋੜ ਦੇ ਵਿੱਚ ਨੇ, ਉਹਨਾਂ ਉੱਤੇ ਗੁਣੀਆਂ ਵੱਡੇ ਪੱਧਰ ਉੱਤੇ ਪੈ ਰਿਹਾ। ਭਾਵੇਂ ਕਿ ਵਿੱਚ ਵਿੱਚ ਚਰਚਾਵਾਂ ਇਹ ਵੀ ਆ ਰਹੀਆਂ ਨੇ ਕਿ ਸ਼ਾਇਦ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਇਹ ਤਾਜ ਨਾ ਸੌਂਪ ਦਿੱਤਾ ਜਾਵੇ, ਪਰੰਤੂ ਮੋਟੇ ਤੌਰ 'ਤੇ ਜਿਹੜੀ ਕਹਾਣੀ ਉਹ ਆਣ ਸੁਖਬੀਰ ਸਿੰਘ ਬਾਦਲ ਉੱਤੇ ਹੀ ਖੜ੍ਹਦੀ ਹੈ। ਅਜਿਹੇ ਸਾਰੇ ਮਾਹੌਲ ਨੂੰ ਕਿਵੇਂ ਦੇਖਦੇ ਹੋ? ਸੁਖਬੀਰ ਸਿੰਘ ਬਾਦਲ ਦੀ ਜਿਹੜੀ ਲਗਾਤਾਰ ਵੱਡੇ ਵਿਰੋਧ ਦੇ ਬਾਵਜੂਦ, ਕਿਉਂਕਿ ਵੱਡੇ ਲੀਡਰਸ਼ਿਪ ਦਾ ਵਿਰੋਧ ਰਿਹਾ ਤੇ ਉਹਨਾਂ ਦੀ ਜਿਹੜੀ ਹੈ ਤੋਰ, ਸਿਆਸੀ ਤੋਰ, ਉਹ ਅੱਗੇ ਵਧਦੀ ਹੈ। ਜੀ ਡਾਕਟਰ ਸਾਹਿਬ।
ਭਿੰਦਰ ਸਾਹਿਬ, ਦੇਖੋ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ 12 ਤਰੀਕ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਤੌਰ ਪਾਰਟੀ ਪ੍ਰਧਾਨ ਚੁਣ ਲਿਆ ਜਾਵੇਗਾ। ਜਿਸ ਤਰ੍ਹਾਂ ਦੀ ਆਪਾਂ ਪਿਛਲੇ ਸਮੇਂ ਤੋਂ ਦੇਖ ਰਹੇ ਹਾਂ, ਜਿੰਨੇ ਵੀ ਵੱਡੇ ਤੋਂ ਵੱਡੇ, ਦਿੱਗਜ ਤੋਂ ਦਿੱਗਜ ਲੀਡਰ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਗਏ ਸਨ, ਬੇਸ਼ੱਕ ਉਹ ਕਿਸ ਤਰ੍ਹਾਂ ਵੀ ਗਏ, ਪਰੰਤੂ ਬਾਹਰ ਆਪਣਾ ਉਹ ਵੀ ਪ੍ਰਭਾਵਹੀਨ ਹੋਏ ਨੇ। ਜਿੱਥੋਂ ਤੱਕ ਮੰਨਿਆ ਜਾ ਸਕਦਾ ਵੀ ਸ਼੍ਰੋਮਣੀ ਅਕਾਲੀ ਦਲ ਵੀ ਪ੍ਰਭਾਵਹੀਨ ਹੋਇਆ, ਹਾਸ਼ੀਏ ਤੇ ਧੱਕਿਆ ਗਿਆ, ਪਰੰਤੂ ਜਿਹੜੀ ਲੀਡਰਸ਼ਿਪ ਛੱਡ ਕੇ ਗਈ ਹੈ, ਚਾਹੇ ਬ੍ਰਹਮਪੁਰਾ ਸਾਹਿਬ ਸੀ, ਚਾਹੇ ਢੀਂਡਸਾ ਸਾਹਿਬ ਸੀ, ਤਾਂ ਚਾਹੇ ਕਿੰਨੇ ਵੀ ਤੁਸੀਂ ਹੋਰ ਲੀਡਰ ਸਾਹਿਬ ਨੂੰ ਲਾ ਲਓ ਜਿਹੜੇ ਕਿ ਮਾਝੇ ਦੇ ਵਿੱਚੋਂ ਗਏ ਸਨ, ਸਭ ਤੋਂ ਪਹਿਲਾਂ ਸੇਵਾ ਸਿੰਘ ਸੇਖਵਾਂ ਹੋਣੀ, ਸਾਰੇ ਪ੍ਰਭਾਵਹੀਨ ਹੋ ਗਏ ਸਨ। ਕੋਈ ਲੀਡਰ ਇਸ ਤਰ੍ਹਾਂ ਤਾਂ ਹੈ ਨਹੀਂ ਸੀ ਵੀ ਇੱਕ ਵੱਖਰਾ ਕਰਿਸ਼ਮਾ ਦਿਖਾ ਸਕੇ ਹੋਣ ਤੇ ਅਕਾਲੀ ਦਲ ਦੇ ਵਿੱਚ ਭਾਜੜਾਂ ਪੈ ਗਈਆਂ ਹੋਣ। ਹੁਣ ਜਿਹੜੀ ਸੁਧਾਰ ਲਹਿਰ ਵਾਲੇ ਨੇ, ਠੀਕ ਹੈ, ਇਕੱਠੇ ਹੋ ਕੇ ਆਪਣੀ ਭਰਤੀ ਕਰ ਰਹੇ ਨੇ ਕਿ ਵੱਖਰੀ ਤੌਰ ਤੇ ਭਰਤੀ ਹੋ ਰਹੀ ਹੈ ਉਹਨਾਂ ਦੀ, ਹੋ ਜਾਏਗੀ। ਤੇ ਪਰ ਇਹਨਾਂ ਨੇ ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਮੇਨ ਸਟ੍ਰੀਮ ਨੇ ਆਪਣੇ ਆਪ ਨੂੰ ਕਿਹਾ ਵੀ ਲੱਖਾਂ ਦੀ ਗਿਣਤੀ ਵਿੱਚ ਸਾਡੇ ਭਰਤੀ ਹੋ ਚੁੱਕੀ ਹੈ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਡੈਲੀਗੇਟ ਬਣ ਚੁੱਕੇ ਨੇ, ਉਹਨਾਂ ਨੇ ਸਾਰਾ ਸੈਟਅਪ ਬਣਾ ਲਿਆ ਤੇ ਉਹਨਾਂ ਨੇ ਵਨ ਬਾਈ ਵਨ ਜਿਹੜੇ ਹੈਗੇ ਸੀ ਸਾਰੇ ਮਾਮਲੇ ਵੀ ਸਰ ਕਰ ਲਏ ਨੇ। ਇੱਥੋਂ ਤੱਕ ਕਿ ਜਿਹੜੇ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਮਾਮਲੇ ਸਨ ਜਾਂ ਧਾਰਮਿਕ ਮਾਮਲੇ ਸਨ, ਇੱਥੋਂ ਤੱਕ ਕਿ ਜਥੇਦਾਰ ਸਾਹਿਬਾਨ ਨੂੰ ਹਟਾਉਣ ਤੇ ਲਾਉਣ ਦਾ ਉਹ ਕਾਰਜ ਵੀ ਉਹਨਾਂ ਨੇ ਸਾਰੇ ਅੱਜ ਜਿਹੜੇ ਪੈਂਡਿੰਗ ਪਿਆ ਸੀਗਾ ਬਾਬਾ ਟੇਕ ਸਿੰਘ ਧਨੌਲਾ ਦਾ, ਉਹਨਾਂ ਨੂੰ ਵੀ ਸੁਭਾਈਮਾਨ ਕਰਕੇ ਉਹਨਾਂ ਨੂੰ ਸੇਵਾ ਸੰਭਾਲ ਕੇ ਅੱਜ ਉਹਨਾਂ ਨੇ ਸਾਰਾ ਕਾਰਜ ਉਹਨਾਂ ਨੇ ਪੂਰੀ ਤਰ੍ਹਾਂ ਆਪਣੀ ਲੀਹ ਤੇ ਲੈ ਆਂਦਾ, ਆਪਣੀ ਇੱਛਾਵਾਂ ਦੇ ਮੁਤਾਬਕ ਉਹ ਸਾਰੀ ਤਰ੍ਹਾਂ ਪੂਰੀ ਤਰ੍ਹਾਂ ਉਹਨਾਂ ਦੇ ਪਕੜ ਹੈ। ਬੇਸ਼ੱਕ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕਿੰਨਾ ਵੀ ਵਿਰੋਧ ਹੈ, ਪਰੰਤੂ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣਾਏ ਜਾਣਗੇ, ਜਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਸਾਹਮਣੇ ਆ ਰਹੀਆਂ ਨੇ। ਹਾਂ, ਇਹ ਬਾਅਦ ਦੀ ਗੱਲ ਹੈ ਕਿ ਪੰਥ ਪ੍ਰਵਾਨਿਤ ਹੁੰਦੇ ਆ ਜਾਂ ਪੰਥ ਦੇ ਵਿੱਚ ਕਿਸ ਤਰ੍ਹਾਂ ਕੀ ਉਹ ਨਵੀਂ ਰੂਹ ਫੂਕ ਸਕਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਫੇਰ ਸੱਤਾ ਦੇ ਵਿੱਚ ਦਵਾ ਸਕਦੇ ਆ, ਉਹ ਤਾਂ ਬਾਅਦ ਦੀ ਗੱਲ ਹੈ, ਪਰੰਤੂ ਪਾਰਟੀ ਸਟਰਕਚਰ ਦੇ ਉੱਪਰ, ਪਾਰਟੀ ਢਾਂਚੇ ਦੇ ਉੱਪਰ ਉਹਨਾਂ ਦੀ ਪਕੜ ਪੂਰੀ ਤਰ੍ਹਾਂ ਮਜ਼ਬੂਤ ਹੈ ਜੀ।
ਖੈਰ, ਉਹ ਅੱਗੇ ਸਮਾਂ ਦੱਸੇਗਾ ਕਿ ਜਿਹੜੇ ਸਿਆਸੀ ਹਾਲਾਤ ਨੇ ਅਕਾਲੀ ਦਲ ਲਈ, ਉਹ ਜਿਹੜੀ ਅਗਲੀ ਉਹ ਜਿਹੜੀ ਕਸਵੱਟੀ ਦੇ ਖਰੇ ਉਤਰਨ ਲਈ ਇਹਨਾਂ ਨੇਤਾਵਾਂ ਨੂੰ ਕਿਹੜੇ ਰਸਤਿਓਂ ਲੰਘਾਉਂਦੀ ਹੈ। ਸੂਈ ਵਾਲੇ ਨੱਕੇ ਚੋਂ ਲੰਘਣ ਨੂੰ ਤਿਆਰ ਨੇ। ਖੈਰ, ਇੰਨੇ ਦਿਨੀਂ ਜਿਹੜੇ ਅਕਾਲੀ ਲੀਡਰਸ਼ਿਪ ਦੇ ਆਗੂ ਨੇ ਆਪਣੀਆਂ ਭੁੱਲਾਂ ਵੀ ਬਖਸ਼ਾ ਰਹੇ ਨੇ ਤੇ ਇੱਕ ਦੂਜੇ ਤੇ ਵੱਧ ਚੜ੍ਹ ਕੇ ਤੋਹਮਤਾਂ ਵੀ ਜਿਹੜੇ ਇਲਜ਼ਾਮਬਾਜ਼ੀ ਉਹ ਵੀ ਵੱਡੇ ਪੱਧਰ ਤੇ ਲਗਾ ਰਹੇ ਨੇ। ਖੈਰ, ਇੱਕ ਰੌਲਾ ਇਹ ਵੀ ਹੈ ਕਿ ਜੇਕਰ Punjab ਦੀ ਖੇਤਰੀ ਪਾਰਟੀ ਹੈ, ਉਹ ਅਕਾਲੀ ਦਲ ਹੀ ਹੈ। ਹੁਣ ਵੇਖਣਾ ਹੋਵੇਗਾ ਕਿ ਖੇਤਰੀ ਪਾਰਟੀ ਦੀ ਲੀਡਰਸ਼ਿਪ ਆਪਣੇ ਆਪ 'ਚ ਦੇ ਉਹ ਕਿੰਨਾ ਕੁ ਜਿਹੜਾ ਸਿਆਸੀ ਵਜੂਦ ਕਾਇਮ ਰੱਖ ਸਕਦੀ ਹੈ ਜਾਂ ਰੱਖ ਸਕੇਗੀ। ਖੈਰ, ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਹੀ ਵਿਸ਼ਰਾਮ ਦਿੰਦੇ ਹਾਂ। ਡਾਕਟਰ ਸਾਹਿਬ, ਦਰਸ਼ਕਾਂ ਸੁਨੇਹਿਆਂ ਨੂੰ ਦੱਸ ਦਈਏ ਕਿ ਸਾਡੇ ਨਾਲ ਜੁੜੇ ਰਹੇ ਸਨ ਉੱਘੇ ਰਾਜਸੀ ਆਗੂ ਤੇ ਵੱਡੇ ਲੇਖਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
e-Mission Punjabi.